ਫਾਜ਼ਿਲਕਾ ਦੇ ਸਰਹੱਦੀ ਪਿੰਡਾਂ ਦੇ ਨਾਲ ਲੱਗਦੇ ਸਤਲੁਜ ਦਰਿਆ ਨੇ ਕਹਿਰ ਬਰਪਾਇਆ ਹੈ ਅਤੇ ਇਸ ਕਹਿਰ ਦੇ ਨਾਲ ਫਾਜ਼ਿਲਕਾ ਦੇ ਕਈ ਪਿੰਡਾਂ ਵਿੱਚ ਹੜ੍ਹ ਆ ਗਏ ਅਤੇ ਪਿੰਡਾਂ ਨੂੰ ਖਾਲੀ ਕਰਨ ਦਾ ਹੋਕਾ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਦਿੱਤਾ ਗਿਆ ਹੈ, ਜਿਸ ਨੂੰ ਵੇਖਦੇ ਹੋਏ ਲੋਕ ਸਭਾ ਫਿਰੋਜ਼ਪੁਰ ਤੋਂ ਸਾਂਸਦ ਸਰਦਾਰ ਸ਼ੇਰ ਸਿੰਘ ਘੁਬਾਇਆ ਵੱਲੋਂ ਵੀ ਹੜ੍ਹ ਪੀੜਤਾਂ ਦੀ ਮਦਦ ਲਈ ਅੱਗੇ ਆਇਆ ਗਿਆ ਹੈ ਅਤੇ ਉਹਨਾਂ ਵੱਲੋਂ ਵੀ ਹੜ੍ਹ ਦੇ ਮਾਰੇ ਲੋਕਾਂ ਅਤੇ ਉਹਨਾਂ ਦੇ ਪਸ਼ੂਆਂ ਲਈ ਚਾਰਾ, ਪੱਠੇ ਅਤੇ ਹੋਰ ਸਮਾਨ ਭੇਜਿਆ ਹੈ, ਜੋ ਕਿ ਹੜ੍ਹ ਦੇ ਮਾਰੇ ਲੋਕਾਂ ਵਿੱਚ ਬਿਨਾਂ ਭੇਦਭਾਵ ਵੰਡਿਆ ਜਾ ਰਿਹਾ ਹੈ। ਵੰਡਣ ਵਾਲੇ ਲੋਕਾਂ ਨੇ ਕੀ ਕੁਝ ਕਿਹਾ ਅਤੇ ਜਿਨ੍ਹਾਂ ਨੂੰ ਇਹ ਸਮਾਨ ਮਿਲ ਰਿਹਾ ਹੈ ਉਹਨਾਂ ਦਾ ਕੀ ਕਹਿਣਾ ਹੈ। ਇੱਥੇ ਉਹ ਜਿਨ੍ਹਾਂ ਨੇ ਸਮਾਨ ਵੰਡਿਆ, ਉਹਨਾਂ ਨੇ ਕਿਹਾ ਹੋਰ ਵੀ ਜਿੰਨੀ ਮਦਦ ਹੋ ਸਕੇਗੀ ਕੀਤੀ ਜਾਵੇਗੀ, ਕਿਉਂਕਿ ਐਮਪੀ ਸ਼ੇਰ ਸਿੰਘ ਘੁਬਾਇਆ ਵੱਲੋਂ ਭੇਜਿਆ ਗਿਆ ਹੈ। ਹੋਰ ਉੱਥੇ ਬੋਲਦੇ ਹੋਏ ਕੀ ਕੁਝ ਦਿੱਤਾ ਗਿਆ ਤੇ ਕੀ ਕੁਝ ਕਿਹਾ ਗਿਆ।
ਹਾਂਜੀ ਵੀਰ ਜੀ, ਤੇ ਕਿਹੜੇ ਪਿੰਡ ਪਹੁੰਚੇ ਹੋ ਤੇ ਕੀ ਲੈ ਕੇ ਆਏ ਸੀ?
ਇਹ ਅੱਜ ਅਸੀਂ ਜੀ ਢਾਣੀ ਸੱਦਾ ਸਿੰਘ ਗੁਲਾਬਾ, ਜੋ ਕਿ ਫਾਜ਼ਿਲਕਾ ਏਰੀਏ ਦੇ ਵਿੱਚ ਆਉਂਦਾ ਹੈ, ਉੱਥੇ ਪਹੁੰਚੇ ਸੀ ਜੀ। ਜੇ ਇਹ ਜਿਹੜੀਆਂ ਟਰਾਲੀਆਂ, ਜਿਹੜਾ ਆਪਾਂ ਕਹਿ ਕਹਿ ਲਈਏ ਅਚਾਰ ਮੱਕੀ ਦਾ ਔਰ ਤੂੜੀ ਵਗੈਰਾ ਭੇਜੀ ਗਈ ਹੈ, ਇਹ ਸ਼੍ਰੀ ਅ, ਸ਼੍ਰੀ ਮੁਕਤਸਰ ਸਾਹਿਬ ਤੋਂ ਭੇਜੀ ਗਈ ਹੈ। ਔਰ ਇਹ ਦੇਖੋ ਤੁਸੀਂ, ਸਮਾਂ ਲਗਭਗ ਅੱਠ ਦੇ ਕਰੀਬ ਹੋ ਚੁੱਕਿਆ ਹੈ। ਵਿਚਾਰੇ ਬੜੀ ਮੁਸ਼ਕਲ ਦੇ ਨਾਲ ਆਏ ਆ ਔਰ ਇੱਥੇ ਜਿਹੜੇ ਜਿਹੜੇ ਪਸ਼ੂ ਆ, ਅ, ਬਿਲਕੁਲ ਹੀ ਉਹਨਾਂ ਵਾਸਤੇ ਚਾਰਾ ਨਹੀਂ ਹੈਗਾ। ਇਹ ਵਿਚਾਰੇ ਇੱਥੇ ਬਿਲਕੁਲ ਮਾਯੂਸ ਹੋਏ ਬੈਠੇ ਸੀ। ਅ, ਸਾਨੂੰ ਪਤਾ ਚੱਲਿਆ ਔਰ ਐਮਪੀ ਸਾਹਿਬ ਸ਼ੇਰ ਸਿੰਘ ਘੁਬਾਇਆ ਜੀ ਨੇ ਭੇਜਿਆ ਔਰ ਅਸੀਂ ਇੱਥੇ ਆਏ ਆ, ਜੋ ਕਿ ਜਿਹੜਾ ਵੀ ਹਰਾ ਚਾਰਾ ਆਇਆ ਹੈ ਔਰ ਤੂੜੀ ਆਈ ਹੈ, ਵੰਡ ਰਹੇ ਆ ਔਰ ਬੜੇ ਪ੍ਰੇਮ ਤੇ ਪਿਆਰ ਦੇ ਨਾਲ ਜਿਹੜੇ ਇੱਥੇ ਦੇ ਲੋਕ ਹੈ ਉਹ ਲੈ ਰਹੇ ਆ ਔਰ ਅਸੀਂ ਸਾਰੀ ਇਹ ਮਤਲਬ ਇੱਕ ਸਾਰਤਾ ਦੇ ਨਾਲ ਵੰਡਾਂਗੇ ਔਰ ਕਿਸੇ ਨੂੰ ਅਸੀਂ ਕੋਈ ਪਾਰਟੀ ਬਾਜੀ ਦਾ ਪੱਖਬਾਜੀ ਇਹ ਨਹੀਂ ਕਰਾਂਗੇ ਔਰ ਹਰ ਅ, ਸਾਰਿਆਂ ਨੂੰ ਦੇਵਾਂਗੇ, ਕਿਸੇ ਨੂੰ ਅਸੀਂ ਵਾਂਝਾ ਨਹੀਂ ਰਹਿਣ ਦੇਵਾਂਗੇ। ਅਸੀਂ ਹੋਰ ਵੀ ਰਾਸ਼ਨ ਭੇਜਾਂਗੇ, ਜਿੰਨੀ ਕੋਈ ਕੋਸ਼ਿਸ਼ ਹੋਏਗੀ ਅਸੀਂ ਕਰਾਂਗੇ।
ਕੰਮ ਹੈ ਹੀ ਨਹੀਂ।
ਠੀਕ ਹੈ ਜੀ।
ਇਹ ਤਾਂ ਪੀੜਤ ਆਈ ਸਾਰੇ ਵਾਸਤੇ।
ਠੀਕ, ਚਲੋ। ਹਾਂਜੀ ਸਰਪੰਚ ਸਾਹਿਬ, ਇਹ ਕਿੱਥੋਂ ਰਾ- ਰਾਸ਼ਨ ਆਇਆ ਤੇ ਇਹ ਅ, ਕਿਹੜੇ ਪਿੰਡ ਆਇਆ ਸੀ?
ਮੈਂ ਸਰਪੰਚ ਪਿੰਡ ਨਵਾਂ ਹਸਤਾ ਤੋਂ ਰੋਸ਼ਨ, ਮੌਜੂਦਾ ਸਰਪੰਚ, ਜੋ ਕਿ ਐਮਪੀ ਸਾਹਿਬ ਦੀ ਰਹਿਨੁਮਾਈ ਦੇ ਹੇਠ ਜੋ ਵੀ ਮਤਲਬ ਇਹ ਸਮਾਨ ਆਇਆ ਹੈ ਤੇ ਆਪਣੇ ਵੀਰ ਜੀ ਟੀਮਾਂ ਆਈਆਂ ਨੇ ਮੁਕਤਸਰ ਤੋਂ, ਤੇ ਉਹ ਮਤਲਬ ਇੱਥੇ ਜਿੰਨੇ ਮਤਲਬ ਹੜ੍ਹ ਪ੍ਰਭਾਵਿਤ ਹੈਗੇ ਨੇ ਉਹਨਾਂ ਨੂੰ ਅ, ਉਹਨਾਂ ਦੇ ਘਰਾਂ ਤੱਕ ਇਹ ਇਹਨਾਂ ਦੀ ਪਹੁੰਚ ਕੀਤੀ ਜਾ ਰਹੀ ਹੈ।
ਇਹ ਚਾਰਾ ਕਿਹੜਾ ਕਿਹੜਾ ਹੈ?
ਇਹ ਚਾਰਾ ਹੈਗਾ ਇਹ ਇਹ ਚਾਰਾ ਹੈਗਾ
ਮੱਕੀ ਦਾ ਚਾਰ।
ਡੂਢ ਦੋ ਸੌ ਕੁਇੰਟਲ ਯਾਨੀ ਕਿ ਮੱਕੀ ਦਾ ਚਾਰ ਹੈ ਜੀ, ਨਾਲ ਟਰਾਲੀ ਅ, ਤੂੜੀ ਦੀਆਂ ਟਰਾਲੀਆਂ ਜੀ। ਸਾਨੂੰ ਬੇਨਤੀ ਕੀਤੀ ਸੀਗੀ ਆਪਣੇ ਸਾਡੇ ਭਰਾ ਜੀ ਨੇ, ਦਵਿੰਦਰ ਸਿੰਘ ਘੁਬਾਇਆ ਜੀ ਨੇ ਔਰ ਆਪਣੇ ਪੰਜਾਬ ਪ੍ਰਧਾਨ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਨੇ, ਉਹਨਾਂ ਨੇ ਸਾਨੂੰ ਕਿਹਾ ਜਿੱਥੇ ਜਿੱਥੇ ਪਾਣੀ ਹੈਗਾ ਉੱਥੇ ਉੱਥੇ ਤੁਸੀਂ ਸੇਵਾ ਕਰੋ। ਸਾਨੂੰ ਬਾਈ ਇਹ ਸਰਪੰਚ ਸਾਹਿਬ ਨੇ ਦੱਸਿਆ, ਅਸੀਂ ਇੱਥੇ ਆਪਦੀ ਜਿਹੜੀ ਹੈਗੀ ਆ ਮੱਕੀ ਦਾ ਚਾਰ ਔਰ ਤੂੜੀ ਲੈ ਕੇ ਆਏ ਆ ਤੇ ਗਾਂਹ ਨੂੰ ਵੀ ਆਵਾਂਗੇ ਜੀ। ਪਹਿਲਾਂ ਦੋ ਸਾਲ ਪਹਿਲਾਂ ਵੀ ਆਏ ਸੀਗੇ, ਹੁਣ ਫੇਰ ਗਾਂਹ ਨੂੰ ਆਉਂਦੇ ਜਾਂਦੇ ਰਵਾਂਗੇ।
ਇਹ ਤੂੜੀ ਤੇ ਅਚਾਰ ਹੀ ਇਕੱਲਾ ਆਇਆ ਜਾਂ ਹੋਰ?
ਮੱਕੀ ਦਾ ਨਹੀਂ ਨਹੀਂ, ਮੱਕੀ ਦਾ ਚਾਰ ਡੂਢ ਦੋ ਸੌ ਕੁਇੰਟਲ ਚਾਰ ਆ ਜੀ, ਮੱਕੀ ਦਾ ਚਾਰ।
ਅੱਛਾ ਜੀ, ਇਹ ਕਿੰਨੇ ਪਿੰਡਾਂ ਦਾ ਆਇਆ ਜੀ?
ਹਾਂਜੀ ਹਾਂਜੀ ਹਾਂਜੀ।
ਇਹ ਕਿੰਨੇ ਪਿੰਡਾਂ ਦਾ ਆਇਆ ਜੀ?
ਇਹ ਪਿੰਡਾਂ ਦਾ ਯਾਨੀ ਕਿ ਇੱਕ ਪਿੰਡ ਤੋਂ ਲੈ ਕੇ ਆਏ ਆ, ਬਾਕੀ ਸਰਪੰਚ ਸਾਹਿਬ ਜੋ ਜਿਸ ਸਾਨੂੰ ਲੈ ਕੇ ਜਾਣਗੇ, ਜਿਸ ਲੋਕਾਂ ਨੂੰ ਲੋੜ ਹੈ, ਜੋ ਲੋੜਵੰਦ ਲੋਕਾਂ ਨੂੰ ਦਿੱਤਾ ਜਾਊ।
ਸ਼ੁਰੂਆਤ ਜੋ ਕਿ ਸੱਦਾ ਸਿੰਘ ਢਾਣੀ ਤੋਂ ਹੋ ਰਹੀ ਹੈ ਜੀ।
ਠੀਕ ਹੈ ਜੀ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।